ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਪ੍ਰਗਟ ਰੋੜਕੀ ਤੋਂ ਅੱਜ ਸਾਡੇ ਸਰਦੂਲਗੜ੍ਹ ਕੈਂਚੀਆਂ ਦੇ ਸੱਤਵੇਂ ਟੂਰਨਾਮੈਂਟ ਤੇ ਸਾਡੇ ਕੋਲ ਪਹੁੰਚਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਈ ਦਾ। ਅਸੀਂ ਹੋਰ ਵੀ ਜਿੰਨੇ ਵੀ ਯੂਟਿਊਬਰ ਚੈਨਲ ਜਾਂ ਫੇਸਬੁੱਕ ਤੇ ਚਲਾਉਂਦੇ ਆ, ਅਸੀਂ ਸਾਰੇ ਬਾਈਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਈ ਜ਼ਰੂਰ ਆਇਆ ਕਰੋ ਯਾਰ, ਕਿਉਂਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ। ਕੋਈ ਬਾਹਰੋਂ ਆਇਆ, ਸਾਡੀ ਵੀਡੀਓ ਬਣਾ ਕੇ ਲੈ ਕੇ ਗਿਆ, ਇੰਨੇ ਹੌਸਲੇ ਨਾਲ ਉਹਨਾਂ ਨੂੰ ਐਪਰੀਸ਼ੀਏਟ ਹੁੰਦਾ, ਉਹ ਹੋਰ ਖੇਡਣ ਆਉਂਦੇ ਆ ਸਾਡੇ ਕੋਲੇ। ਤੇ ਬਾਈ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਈ, ਕਿਵੇਂ ਲੱਗਿਆ ਤੁਹਾਨੂੰ? ਵਧੀਆ ਲੱਗਿਆ ਸਾਡਾ ਟੂਰਨਾਮੈਂਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਈ ਜੀ, ਸਾਨੂੰ ਅੱਜ ਮੌਕਾ ਦਿੱਤਾ। ਤਾਂ ਬਹੁਤ ਵਧੀਆ ਉਪਰਾਲਾ ਕਰਦੇ ਹੋ ਬਾਈ ਤੁਸੀਂ, ਬੱਚਿਆਂ ਨੂੰ ਜਿਹੜਾ ਗੇਮ ਵੱਲ ਲਿਜਾ ਰਹੇ ਹੋ ਨਾ, ਬਹੁਤ ਵਧੀਆ ਉਪਰਾਲਾ ਗਾ ਤੁਹਾਡਾ। ਦੇਖੋ, ਆਪਣਾ ਮੈਂ ਤਾਂ ਹਰ ਇੱਕ ਮਾਂ ਪਿਓ ਨੂੰ, ਜਿਹੜੇ ਮਾਂ ਪਿਓ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਗਰਾਊਂਡ ਤੱਕ ਬੱਚਿਆਂ ਨੂੰ ਭੇਜਿਆ ਕਰੋ, ਤਾਂ ਕਿ ਆਹ ਮੋਬਾਈਲਾਂ ਦੀਆਂ ਗੇਮਾਂ ਤੋਂ ਨਿਕਲ ਕੇ ਇੱਕ ਚੰਗੀਆਂ ਗੇਮਾਂ ਵੱਲ ਜਾਣ। ਇੰਨਾ ਹੀ ਕਹਿ ਸਕਦਾ ਮੈਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ, ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।